ਅੱਜ ਕੱਲ ਤੇ ਬ੍ਰਾਂਡਡ ਚੀਜ਼ਾਂ ਨੇ ਨਾ, 100 ਸਾਲ ਪਹਿਲਾਂ, 200 ਸਾਲ ਪਹਿਲਾਂ ਬ੍ਰਾਂਡਡ ਬੰਦੇ ਹੁੰਦੇ ਸੀ। ਕਿਹੜੇ ਬੰਦੇ? ਸਿੱਖ। ਸਿੱਖ ਬ੍ਰਾਂਡ ਹੁੰਦਾ ਸੀ ਕਿ ਸਿੱਖ ਧੋਖਾ ਨਹੀਂ ਕਰਦਾ, ਸਿੱਖ ਚੋਰੀ ਨਹੀਂ ਕਰਦਾ, ਸਿੱਖ ਬੜਾ ਤਾਕਤਵਰ ਹੈ, ਸਿੱਖ ਗਰੀਬ ਦੀ ਮਦਦ ਕਰਦਾ ਹੈ। ਇਹ ਬ੍ਰਾਂਡ ਸੀ ਸਾਡਾ। ਸੀ ਨਹੀਂ, ਹਾਲੀ ਵੀ ਹੈਗਾ ਜੇ। ਆ 10 ਸਾਲ ਪੁਰਾਣੀ ਗੱਲ, ਲੁਧਿਆਣੇ ਤੋਂ ਇੱਕ ਬੱਚੀ ਦਿੱਲੀ ਪੜ੍ਹਦੀ ਸੀ, ਦਿੱਲੀ ਯੂਨੀਵਰਸਿਟੀ ਦੇ ਵਿੱਚ, ਤੇ ਉਹਦੀ ਕਲਾਸ ਵਿੱਚ ਕੇਰਲਾ ਦੇ ਇੱਕ ਪਿੰਡ ਦੀ ਕੁੜੀ ਪੜ੍ਹਦੀ ਸੀ। ਉਹ ਪਿੰਡ ਦੇ ਵਿੱਚੋਂ ਪਹਿਲੀ ਵਾਰੀ ਕੋਈ ਬੱਚਾ ਬਾਹਰ ਪੜ੍ਹਨ ਗਿਆ ਤੇ ਉਹ ਕੁੜੀ ਆਈ ਸੀ। ਉਹਨਾਂ ਦੇ ਉਸ ਪਿੰਡ ਤੋਂ ਪਹਿਲਾਂ ਕੋਈ ਬਾਹਰ ਪੜ੍ਹਨ ਹੀ ਨਹੀਂ ਗਿਆ ਸੀ। ਤੇ ਉਹ ਜਿਹੜੀ ਲੜਕੀ ਸੀ, ਉਹਦੀ ਲੁਧਿਆਣੇ ਵਾਲੀ ਸਿੱਖ ਲੜਕੀ ਨਾਲ ਨੇੜਤਾ ਹੋ ਗਈ ਤੇ ਉਹਨੇ ਇੱਕ ਦਿਨ ਦੱਸਿਆ, ਉਹ ਕਹਿੰਦੀ ਹੈ ਵੀ ਜਦੋਂ ਮੈਂ ਦਿੱਲੀ ਆਣਾ ਸੀ ਤੇ ਮੇਰੇ ਦਾਦਾ ਜੀ ਨੇ ਕਿਹਾ ਸੀ ਕਿ ਦਿੱਲੀ ਕਦੇ ਵੀ ਤੂੰ ਸਕੂਟਰ, ਆਟੋ, ਟੈਕਸੀ ਕਰਨੀ ਹੈ ਨਾ, ਤੇ ਸਿੱਖ ਟੈਕਸੀ ਵਾਲੇ ਕੋਲ ਜਾਈਂ, ਸਿੱਖ ਆਟੋ ਵਾਲੇ ਕੋਲ ਜਾਈਂ, ਉਹ ਤੇਰੇ ਨਾਲ ਧੋਖਾ ਵੀ ਨਹੀਂ ਕਰੇਗਾ ਤੇ ਤੇਰੀ ਕੋਈ ਮੁਸ਼ਕਿਲ ਆ ਗਈ ਤੇਰੀ ਮਦਦ ਕਰੇਗਾ। ਇਹ ਹੁਣ ਦੀ 10 ਸਾਲ ਪਹਿਲਾਂ ਦੀ ਗੱਲ। ਇਹ ਸਾਡਾ ਉਹ ਪੁਰਾਣਾ ਬ੍ਰਾਂਡ ਹਾਲੀ ਤੱਕ ਲੋਕਾਂ ਨੂੰ ਯਾਦ ਸੀ। ਮੇਰਾ ਬੜਾ ਮਨ ਕਰਦਾ ਵੀ ਜਿਸ ਦਿਨ ਖਾਲਸਾ ਸੁਚੇਤ ਹੋ ਜਾਏਗਾ ਨਾ, ਕੋਈ ਸਿੱਖ ਠੱਗੀ ਨਹੀਂ ਕਰੇਗਾ ਕਿਸੇ। ਪਰਾਈ ਅਮਾਨ ਕਿਉ ਰੱਖੀਐ, ਦਿੱਤੀ ਹੀ ਸੁਖ ਹੋਏ। ਇਹ ਗੁਰੂ ਗ੍ਰੰਥ ਸਾਹਿਬ ਦਾ ਫਰਮਾਨ ਜੇ। ਪਰਾਈ ਅਮਾਨ ਕਿਉ ਰੱਖੀਐ, ਦਿੱਤੀ ਹੀ ਸੁਖ ਹੋਏ। ਪਰ ਮੈਂ ਕੁਝ ਰਾਗੀ ਸਿੰਘਾਂ ਨੂੰ ਕਈ ਵਾਰੀ ਬੇਨਤੀ ਕੀਤੀ ਵੀ ਇਹ ਸ਼ਬਦ ਪੜ੍ਹਿਆ ਕਰੋ ਜੀ, ਕਦੇ ਨਹੀਂ ਸੁਣਿਆ। ਸੁਣਿਆ ਤੁਸੀਂ ਕਦੇ ਇਹ ਸ਼ਬਦ? ਸਾਨੂੰ ਇਹ ਪ੍ਰੇਰਨਾ ਹੋਣੀ ਚਾਹੀਦੀ, ਅਸੀਂ ਕਿਸੇ ਦੀ ਅਮਾਨਤ ਨਹੀਂ ਰੱਖਣੀ। ਤੇ ਸੱਚੀ ਗੱਲ, ਜੇ ਤੁਸੀਂ ਕਿਸੇ ਦੀ ਕੋਈ ਚੀਜ਼ ਮੋੜਨੀ ਹੈ ਨਾ, ਮੋੜ ਕੇ ਦੇਖੋ ਤੁਹਾਡਾ ਮਨ ਕਿੰਨਾ ਖੁਸ਼ ਹੋ ਜਾਂਦਾ। ਤੇ ਜੇ ਨਹੀਂ ਮੋੜਦੇ, ਭਾਵੇਂ ਉਹਨੇ ਨਹੀਂ ਵੀ ਮੰਗੀ ਨਾ, ਮਨ ਤੇ ਬੋਝ ਹੁੰਦਾ। ਉਹ ਜਦੋਂ ਨਜ਼ਰ ਆਂਦਾ ਬੰਦਾ, ਅਸੀਂ ਨਜ਼ਰ ਚੁਰਾਉਂਦੇ ਹਾਂ ਵੀ ਮੈਂ ਇਹਦਾ ਦੇਣਦਾਰ ਹਾਂ। ਖਾਲਸੇ ਦਾ ਆਚਾਰ, ਇਹ ਦਸਤਾਰ ਦੀ ਸ਼ਾਨ ਕੇਵਲ ਇਹਦੇ ਰੰਗ ਨਾਲ ਜਾਂ ਲੜਾਂ ਨਾਲ ਨਹੀਂ ਹੈ, ਇਹ ਜਿਹਨੇ ਦਸਤਾਰ ਸਜਾਈ ਹੋਈ ਉਹਦੇ ਕਿਰਦਾਰ ਨਾਲ ਹੋਣੀ। ਸਿੱਖ ਦਾ ਬ੍ਰਾਂਡ ਹੈ। ਔਰ ਇਹ ਜਿਹੜੀ ਅੱਜ ਵੀਰ ਜੀ ਰਵਿੰਦਰ ਸਿੰਘ ਜੀ ਨੇ ਗੱਲ ਕੀਤੀ ਹੈ, ਤੁਹਾਡੇ ਰੇਲਵੇ ਦੇ ਹੀ ਸੀਨੀਅਰ ਸੈਕਸ਼ਨ ਇੰਜੀਨੀਅਰ ਨੇ, ਇਹ ਬੜੀ ਕਮਾਲ ਦੀ ਗੱਲ ਕਿ ਹੁਣ ਅਸੀਂ ਸਿੱਖਾਂ ਦੇ ਬਾਰੇ ਮਸ਼ਹੂਰ ਕਰਨਾ ਕਿ ਸਿੱਖ ਬੜੇ ਹੁਸ਼ਿਆਰ ਹੁੰਦੇ ਨੇ। ਅਸੀਂ ਬੱਚਿਆਂ ਨੂੰ ਕਹਿਣਾ ਸ਼ੁਰੂ ਕੀਤਾ, ਬੱਚਿਓ ਵਿੱਦਿਅਕ ਖੇਤਰ ਦੇ ਵੀ ਸਰਦਾਰ ਬਣੋ। ਹੁਣ ਜੰਗ ਦਾ ਮੈਦਾਨ ਕਿਰਪਾਨਾਂ ਗੋਲੀਆਂ ਵਾਲਾ ਹੀ ਨਹੀਂ, ਹੁਣ ਜੰਗ ਦਾ ਮੈਦਾਨ ਪੜ੍ਹਾਈ ਦਾ ਮੈਦਾਨ ਵੀ ਹੈ।
ਜੇ ਅੰਮ੍ਰਿਤਧਾਰੀ ਬੱਚਾ ਬੱਚੀ ਕਲਾਸ ਦੇ ਵਿੱਚ ਫਸਟ ਆਂਦੀ ਹੋਏਗੀ, ਬਾਕੀਆਂ ਦਾ ਵੀ ਦਿਲ ਕਰੇਗਾ ਵੀ ਅਸੀਂ ਵੀ ਅੰਮ੍ਰਿਤ ਛਕੀਏ। ਤੇ ਜੇ ਉਹ ਬੱਚਾ ਨਲਾਇਕ ਹੋਏਗਾ, ਉਹ ਕਹਿਣਗੇ ਇਹ ਤਾਂ ਪੱਗਾਂ ਵਾਲੇ, ਕਿਰਪਾਨਾਂ ਵਾਲੇ ਨਲਾਇਕ ਹੀ ਹੁੰਦੇ ਨੇ। ਸਾਰੇ ਜਣੇ ਪ੍ਰਣ ਕਰੋ, ਮਾਤਾ ਪਿਤਾ ਵੀ, ਬੱਚੇ ਵੀ, ਕਿ ਅਸੀਂ ਵੱਡਾ ਸੋਚਣਾ ਹੈ, ਵੱਡੇ ਬਣਨਾ ਹੈ, ਮਿਹਨਤ ਕਰਨੀ ਹੈ। ਸਾਡੇ ਘਰਾਂ ਵਿੱਚ ਇਹ ਸੁਭਾਅ ਬਣ ਜਾਏ, ਸਾਡੇ ਗੁਰਦੁਆਰੇ ਤੋਂ ਇਹ ਪ੍ਰੇਰਨਾ ਹੋਵੇ। ਇਹ ਜਿਹੜੀ ਵੀਰ ਜੀ ਨੇ ਨੋਬਲ ਪ੍ਰਾਈਜ਼ ਦੀ ਗੱਲ ਕੀਤੀ ਨਾ, ਇਹ ਕੋਈ ਲਾਲਚ ਵਸ ਨਹੀਂ ਹੈ। ਨੋਬਲ ਪ੍ਰਾਈਜ਼ ਦਾ ਮਤਲਬ ਹੈ ਕਿ ਤੁਸੀਂ ਮਨੁੱਖਤਾ ਲਈ ਇੰਨੀ ਵੱਡੀ ਖੋਜ ਕਰੋ, ਇੰਨੇ ਵਧੀਆ ਕਾਰਜ ਕਰੋ ਕਿ ਮਨੁੱਖਤਾ ਕਹੇ ਐਸ ਗੁਰਸਿੱਖ ਨੇ, ਬੱਚੀ ਨੇ, ਬੱਚੇ ਨੇ ਸਾਡੀ ਮਦਦ ਕੀਤੀ ਹੈ, ਅਸੀਂ ਇਹਦਾ ਸਨਮਾਨ ਕਰੀਏ। ਅੱਛਾ, ਕਮਾਲ ਦੀ ਗੱਲ ਜੇ, ਛੋਟਾ ਸੋਚਾਂਗੇ ਛੋਟੇ ਬਣ ਜਾਵਾਂਗੇ, ਵੱਡਾ ਸੋਚਾਂਗੇ, ਦੱਸੋ ਬਈ, ਵੱਡੇ ਬਣ ਜਾਵਾਂਗੇ। ਫਿਰ ਵੀ ਅਸੀਂ ਛੋਟਾ ਸੋਚਦੇ ਹਾਂ। ਸਾਰਾ ਪੰਜਾਬ ਕਹਿੰਦਾ ਆਈਲੈਟਸ ਕਰੋ ਤੇ ਬਾਹਰ ਜਾਓ। ਆਈਲੈਟਸ ਹੈਗੀ ਏ ਲੇਬਰ ਕਰਨ ਦੀ ਡਿਗਰੀ। ਸਾਰਾ ਬਿਹਾਰ ਸੋਚ ਰਿਹਾ ਆਈਏਐਸ ਕਰਨੀ ਹੈ, ਆਈਪੀਐਸ ਕਰਨੀ ਹੈ। ਪੰਜਾਬ ਨੇ ਸੋਚਣਾ ਹੀ ਛੋਟਾ ਸ਼ੁਰੂ ਕਰ ਦਿੱਤਾ। ਦਸਤਾਰ ਦੀ ਸ਼ਾਨ ਤਾਂ ਬਣੇਗੀ ਜੇ ਸਾਡੀਆਂ ਐਸਪੀਰੇਸ਼ਨਸ ਵੱਡੀਆਂ ਹੋਣਗੀਆਂ, ਅਸੀਂ ਵੱਡਾ ਸੋਚਾਂਗੇ।